ਡਿਵਰਟ ਹੋ ਕੇ ਕਿਤੇ ਹੋਰ ਚਲਾ ਗਿਆ। ਚਲੋ, ਤੁਸੀਂ ਜਿੱਥੋਂ ਮਰਜ਼ੀ ਲੈ ਕੇ ਆਓ, ਸਾਡੀ ਮੰਗ ਹੈ ਕਿ 30,000 ਫੀ ਏਕੜ ਜਿਹੜਾ ਹੈ, ਇਹ ਤੁਸੀਂ ਜਦੋਂ ਗਿਰਦਾਵਰੀਆਂ ਹੋ ਜਾਣਗੀਆਂ, ਉਹ ਦੇ ਦਿਓ। ਬਾਕੀ ਦੇ ਪੈਸੇ ਜਿਹੜੇ ਨੇ, ਜਿਸ ਤਰ੍ਹਾਂ ਜਾਨਵਰ, ਤਕਰੀਬਨ 3.5 ਲੱਖ ਜਾਨਵਰ ਜਿਹੜਾ ਉਹਦੇ ਚ ਗਾਵਾਂ ਨੇ, ਮੱਝਾਂ ਨੇ, ਘੋੜੇ ਨੇ, ਬੱਕਰੇ ਨੇ, ਬੱਕਰੀਆਂ ਨੇ, ਮੁਰਗੀ ਫਾਰਮਜ਼ ਨੇ, ਪੋਲਟਰੀ ਹੈ, ਉਹਦਾ ਬਹੁਤ ਭਾਰੀ ਨੁਕਸਾਨ ਹੋਇਆ। ਤੋ ਸਾਡੀ ਡਿਮਾਂਡ ਹੈ ਕਿ ਜਿੱਥੇ 37,500 ਤੁਸੀਂ ਗਾਵਾਂ ਮੱਝਾਂ ਵਾਸਤੇ ਕਿਹਾ, ਅਸੀਂ ਮੰਗ ਕਰਾਂਗੇ ਕਿ ਮਿਨੀਮਮ 50,000 ਉਹਦੇ ਵਾਸਤੇ ਕੀਤਾ ਜਾਏ। ਮਸ਼ੀਨਰੀ ਵੀ ਬਹੁਤ ਸਾਰੀ ਲੋਕਾਂ ਦੇ ਟਰੈਕਟਰਸ ਨੇ, ਬਾਕੀ ਚੀਜ਼ਾਂ ਵੀ ਜਿਹੜੀਆਂ ਖਰਾਬ ਹੋਈਆਂ, ਉਹ ਇਸ ਕੰਪਨਸੇਸ਼ਨ ਦਾ ਹਿੱਸਾ ਨਹੀਂ। ਤੋ ਅਸੀਂ ਮੰਗ ਕਰਾਂਗੇ ਕਿ ਉਹਦਾ ਵੀ ਕਿਰਪਾ ਕਰਕੇ ਸਾਨੂੰ ਤੁਸੀਂ ਦੱਸੋ। ਐਂਡ ਇਹ ਗੱਲ ਜਿਹੜੀ ਮੈਂ ਪਹਿਲੇ ਵੀ ਰੱਖੀ ਸੀ, ਅੱਜ ਵੀ ਮੈਂ ਰੱਖਣਾ ਚਾਹੁੰਦਾ, 250 ਕਰੋੜ ਰੁਪਇਆ ਤੁਹਾਡੇ ਇਰੀਗੇਸ਼ਨ ਮਹਿਕਮੇ ਨੇ ਪਿਛਲੇ ਸੈਸ਼ਨ ਦੇ ਵਿੱਚ, ਤਕਰੀਬਨ 1.5-2 ਮਹੀਨੇ ਪਹਿਲੇ ਜਿਹੜਾ ਸੈਸ਼ਨ ਹੋਇਆ ਸੀ, ਤੁਹਾਡੇ ਇਰੀਗੇਸ਼ਨ ਮਿਨਿਸਟਰ ਸਾਹਿਬ ਨੇ on the floor of the house ਇਹ ਕਮਿਟਮੈਂਟ ਦਿੱਤੀ ਸੀ, ਇਹ ਸਟੇਟਮੈਂਟ ਦਿੱਤੀ ਸੀ ਕਿ ਅਸੀਂ 250 ਕਰੋੜ ਰੁਪਇਆ ਲਗਾਇਆ 8000 ਕਿਲੋਮੀਟਰ ਦੀਆਂ ਇੰਟਰਨਲ ਡਰੇਨਸ ਜਿਹੜੀਆਂ ਨੇ ਉਹਦੀ ਸਫਾਈ ਦੇ ਉੱਤੇ, ਤੇ 74 ਜਗ੍ਹਾ ਤੇ ਅਸੀਂ ਬੰਨ ਮਜ਼ਬੂਤ ਕੀਤੇ ਨੇ। ਤੇ ਮੈਨੂੰ ਗੋਇਲ ਸਾਹਿਬ ਨੇ ਇਹ ਗੱਲ ਕਿਹਾ ਸੀ, ਬਾਜਵਾ ਸਾਹਿਬ, ਅਸੀਂ ਤੁਹਾਨੂੰ ਅਸ਼ੋਰੈਂਸ ਦਿੰਦੇ ਹਾਂ ਇਸ ਗੱਲ ਦੀ ਕਿ ਐਤਕੀ ਕਿਸੇ ਕਿਸਮ ਦੀ ਵੀ ਬਰਸਾਤ ਆ ਜੇ, ਬਿਲਕੁਲ ਪੰਜਾਬ ਦਾ ਨੁਕਸਾਨ ਨਹੀਂ ਅਸੀਂ ਹੋਣ ਦੇਵਾਂਗੇ। ਤਾਂ ਮੈਂ ਪਹਿਲੇ ਮਾਨ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਮਾਨ ਸਾਹਿਬ, ਕੀ ਤੁਸੀਂ ਕਿਸੇ ਸਿਟਿੰਗ ਹਾਈ ਕੋਰਟ ਦੇ ਜੱਜ ਦੀ ਇਹਦੇ ਤੇ ਇਨਕੁਆਇਰੀ ਕਰਾਓਗੇ? ਸਾਡਾ ਡਾਇਰੈਕਟ ਚਾਰਜ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੀ ਦੇਖ ਰੇਖ ਦੇ ਵਿੱਚ, ਜਿਹਦੇ ਵਿੱਚ ਤੁਸੀਂ ਵੀ ਇਨਵੋਲਵਡ ਹੋ, ਤੁਹਾਡਾ ਚੀਫ ਸੈਕਟਰੀ ਵੀ ਇਨਵੋਲਵਡ ਹੈ, ਤੁਹਾਡਾ ਸੈਕਟਰੀ ਜਿਹੜਾ ਇਰੀਗੇਸ਼ਨ ਉਹ ਵੀ ਇਨਵੋਲਵਡ ਹੈ, ਤੇ ਤੁਹਾਡਾ ਇਰੀਗੇਸ਼ਨ ਮਿਨਿਸਟਰ ਵੀ ਡਾਇਰੈਕਟਲੀ ਇਨਵੋਲਵਡ ਹੈ। ਤੁਸੀਂ 250 ਕਰੋੜ ਰੁਪਈਆ ਖਾ ਕੇ ਤੁਸੀਂ ਸੋਚਿਆ ਕਿ ਪਾਣੀ ਛੋਟੀ ਮੋਟੀ ਬਰਸਾਤ ਹੋਣੀ, ਨਿਕਲ ਜਾਣਾ, ਪੈਸੇ ਛਕ ਜਾਓ। 250 ਕਰੋੜ ਦੇ ਤੁਸੀਂ ਠੱਗੀ ਮਾਰ ਕੇ, ਪੈਸੇ ਛਕ ਕੇ 25,000 ਕਰੋੜ ਦਾ ਪੰਜਾਬ ਦਾ ਨੁਕਸਾਨ ਕਰਿਆ। ਇਹ ਮਿਨੀਮਮ ਇਹਨਾਂ ਦੀ ਆਪਣੀ ਐਸਟੀਮੇਟ ਇਨਫਰਾਸਟ੍ਰਕਚਰ ਦਾ 15,000 ਕਰੋੜ ਦਾ। 2000 ਕਰੋੜ ਜੇ 4 ਲੱਖ ਵੀ ਲਈ ਅਸੀਂ 50,000 ਦੇ ਨਾਲ, ਤਾਂ 2000 ਕਰੋੜ ਤੇ ਝੋਨੇ ਦਾ ਹੀ ਆ ਜਾਂਦਾ ਜੀ, ਕਮਾਦ ਦਾ ਆ ਜਾਂਦਾ, 1000 ਕਰੋੜ ਤਕਰੀਬਨ ਸਾਡੇ ਜਾਨਵਰਾਂ ਦਾ ਆ ਜਾਂਦਾ। ਹੋਰ ਵੀ ਬਹੁਤ ਸਾਰੇ ਲਾਸਸ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਘਰਾਂ ਦੇ, ਜਿੰਨਾ ਲੋਕਾਂ ਦੇ ਘਰ ਢਹਿ ਗਏ ਨੇ, ਦੁਕਾਨਾਂ ਢਹਿ ਗਈਆਂ ਨੇ, ਤੁਹਾਡੇ ਹੈਗੇ ਨੇ, ਤੁਹਾਡੇ ਬ੍ਰਿਜਸ ਢਹਿ ਗਏ ਨੇ, ਤਾਂ ਇਹ ਨੁਕਸਾਨ ਮਿਨੀਮਮ 25,000 ਕਰੋੜ ਦਾ। ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਹੋ? ਤੁਸੀਂ ਇਹਦਾ ਜਵਾਬ ਦਿਓਗੇ? ਇਹਦੇ ਨਾਲ ਅਸੀਂ ਇਹ ਡਿਮਾਂਡ ਕਰਾਂਗੇ ਕਿ ਜਿਹੜਾ 12,000 ਕਰੋੜ ਪ੍ਰਾਈਮ ਮਿਨਿਸਟਰ ਕਹਿ ਕੇ ਗਏ ਨੇ, ਵੇਖੋ ਬੜੀ ਬਦਕਿਸਮਤੀ ਦੀ ਗੱਲ ਹੈ, ਪ੍ਰਾਈਮ ਮਿਨਿਸਟਰ ਜਦੋਂ ਇੱਥੇ ਆਣੇ ਨੇ, ਤੁਸੀਂ ਹਸਪਤਾਲ ਦਾਖਲ ਹੋ ਜਾਂਦੇ ਹੋ, ਪ੍ਰਾਈਮ ਮਿਨਿਸਟਰ ਚਲੇ ਜਾਂਦੇ, ਤੁਸੀਂ ਹਸਪਤਾਲ ਤੋਂ ਬਾਹਰ ਆ ਜਾਂਦੇ ਹੋ।
ਬਿਮਾਰ ਤੇ ਕਿਸੇ ਟਾਈਮ ਵੀ ਕੋਈ ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ, ਬਟ ਪ੍ਰਾਈਮ ਮਿਨਿਸਟਰ ਦੇ ਨਾਲ ਜੇ ਚੀਫ ਮਿਨਿਸਟਰ ਕਿਸੇ ਸੂਬੇ ਦੇ ਰਿਕੁਐਸਟ ਕਰਦੇ ਕਿ ਮੈਂ ਤੁਹਾਨੂੰ ਜ਼ੂਮ ਤੇ ਮੀਟਿੰਗ ਤੁਹਾਡੇ ਨਾਲ ਕਰਨੀ ਹੈ ਜਾਂ ਵੀਡੀਓ ਕਾਲ ਕਰਨੀ ਹੈ ਜਾਂ ਹੋਰ ਬਹੁਤ ਸਾਰੇ ਰਸਤੇ ਹੈ ਨੇ, ਟੈਲੀਫੋਨਿਕ ਟਾਕ ਕਰਨੀ ਹੈ, ਕੀ ਪ੍ਰਾਈਮ ਮਿਨਿਸਟਰ ਇਹਨਾਂ ਨੂੰ ਜਵਾਬ ਦਿੰਦੇ ਇਸ ਗੱਲ ਤੇ ਜੀ? ਇਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕਰਨੀ ਚਾਹੀਦੀ ਸੀ, ਬੇਨਤੀ ਕਰਨੀ ਚਾਹੀਦੀ ਸੀ ਕਿ ਪੰਜਾਬੀ ਹਮੇਸ਼ਾ ਦੇਸ਼ ਦੇ ਨਾਲ ਖੜੇ ਹੋਏ ਨੇ। ਅਸੀਂ ਅੱਜ ਪੰਜਾਬ ਵਾਲੇ, ਪ੍ਰਾਈਮ ਮਿਨਿਸਟਰ ਸਾਹਿਬ, ਤੁਹਾਡੇ ਤੋਂ ਇਹ ਉਮੀਦ ਕਰਨੇ ਕਿ ਤੁਸੀਂ ਅੱਜ ਦੇਸ਼ ਨਾਲ ਖੜੇ ਹੋਵੋਗੇ। ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਵੀ ਕਿਹੜੇ ਘੱਲੇ ਨੇ? ਦੋ ਮੰਤਰੀ ਘੱਲ ਦਿੱਤੇ, ਇੱਕ ਨੂੰ ਤੇ ਮੋਦੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ "आपको हिंदी समझ आती है?" ਉਹ ਆਪ ਹੱਥ ਜੋੜ ਕੇ ਖਲੋਤਾ ਰਿਹਾ। They were not prepared. ਤੁਸੀਂ ਵੇਖੋ, ਜੇ ਘੱਲਣਾ ਹੀ ਸੀ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਦੀ ਜਗ੍ਹਾ ਤੇ ਜਿਹੜਾ ਇਰੀਗੇਸ਼ਨ ਮਿਨਿਸਟਰ, ਉਹ ਕਿਉਂ ਨਹੀਂ ਘੱਲਿਆ ਜੀ? The man responsible for these floods, ਜਿਹਨੇ ਫਲੱਡਸ ਰੋਕਣੇ ਸੀ। ਜਦੋਂ ਵੀ ਤੁਹਾਨੂੰ ਪਤਾ ਹੈ ਕੋਈ ਲੀਗਲ ਮੈਟਰ ਹੁੰਦੀ, ਇਨਕਮ ਟੈਕਸ ਤੁਹਾਨੂੰ ਪੈਂਦਾ ਹੈ, ਤੇ ਤੁਸੀਂ ਸੀਏ ਖੜਾ ਕਰਦੇ ਉੱਥੇ ਕਿ ਆਪਣਾ ਸਿਕਿਉਰਿਟੀ ਦਾ ਇੰਚਾਰਜ ਘੱਲ ਦਿਓ? ਮੈਨੂੰ ਇੰਨੀ ਗੱਲ ਦਾ ਜਵਾਬ ਦੇ ਦਿਓ। ਤੁਹਾਨੂੰ ਇਨਕਮ ਟੈਕਸ ਵਾਲੇ ਕੋਈ ਸਵਾਲ ਪਾਉਂਦੇ ਨੇ, ਕੋਈ ਇਨਕਮ ਟੈਕਸ ਤੁਹਾਡੇ ਕੋਲ ਰਿਟਰਨਸ ਬਾਰੇ ਕੋਈ ਗੱਲ ਕਰਦੀ ਹੈ, ਤਾਂ ਤੁਸੀਂ ਆਪਣੇ ਸੀਏ ਨੂੰ ਸਾਹਮਣੇ ਰੱਖਦੇ ਹੋ ਕਿ ਆਪਾਂ ਸਿਕਿਉਰਿਟੀ ਇੰਚਾਰਜ ਨੂੰ ਘੱਲੀਦਾ? ਜੇ ਉੱਥੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਹੀ ਕਰਨੀ ਸੀ। ਤੇ ਦੂਸਰੀ ਗੱਲ ਇਹ ਸੀ ਕਿ ਇੱਥੇ ਮੇਰਾ ਇਹ ਮੰਨਣਾ ਹੈ ਕਿ he has lost a golden opportunity. ਇਹਨਾਂ ਨੂੰ ਆਪ ਜਾਣਾ ਚਾਹੀਦਾ, ਜਿਸ ਮਰਜ਼ੀ ਹਾਲਾਤ ਦੇ ਵਿੱਚ ਸਨ, ਕੋਈ ਇੰਨੇ ਵੀ ਕ੍ਰਿਟੀਕਲ ਨਹੀਂ ਸੀ, ਆਣਾ ਤੇ ਨਾ ਹੈਲੀਕਾਪਟਰ ਤੇ ਚੜ੍ਹ ਕੇ ਸੀ। ਇਹਨਾਂ ਕਿਹੜਾ ਕੋਈ ਉੱਥੇ ਬਾਈ ਕਾਰ ਟਰੈਵਲ ਕਰਕੇ ਆਣਾ ਸੀ? He could have been there. And ਉਸ ਜਗ੍ਹਾ ਦੇ ਉੱਤੇ ਮੈਂ ਸਮਝਣਾ ਇੱਕ ਵੱਡੀ ਕਮੀ ਰਹੀ, ਇਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਦੇ ਹੈਡਸ ਨੂੰ ਵੀ ਬੁਲਾਉਣਾ ਚਾਹੀਦਾ ਸੀ। Leader of the opposition should have been there. ਕੋਈ ਆਦਮੀ ਜਿਹੜਾ ਪ੍ਰਾਈਮ ਮਿਨਿਸਟਰ ਨੂੰ ਸਵਾਲ ਕਰ ਸਕਦਾ ਹੈ, ਦਲੀਲ ਨਾਲ ਗੱਲ ਕਰ ਸਕਦਾ ਹੈ, ਉਹਨਾਂ ਨੂੰ ਅਪੀਲ ਕਰ ਸਕਦਾ ਹੈ। ਕੋਈ ਚੰਗਾ ਵਕੀਲ ਪੇਸ਼ ਕਰੋਗੇ ਤੇ ਸੁਪਰੀਮ ਕੋਰਟ ਵੀ ਸੁਣਦੀ ਉਹਨੂੰ ਤੇ ਹਾਈ ਕੋਰਟ ਵੀ ਸੁਣਦਾ। ਆ ਮਾੜੇ ਵਕੀਲ ਪੇਸ਼ ਕਰਦੇ ਹੋ ਤੇ ਤੁਹਾਨੂੰ ਸੈਸ਼ਨ ਜੱਜ ਹੀ ਨਹੀਂ ਸੁਣਦਾ ਤੁਹਾਡੀ ਜੀ। ਤੋ ਗੱਲ ਇਹ ਸੀ ਕਿ ਤੁਸੀਂ ਵਕੀਲ ਉਹ ਘੱਲੇ, ਉਹ ਹਿੰਦੀ ਬੋਲਦੇ ਸੀ, ਉਹ ਪੰਜਾਬੀ ਬੋਲਦਾ ਸੀ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਸੀ ਆ ਰਹੀ, ਇਹਨੂੰ ਹਿੰਦੀ ਸਮਝ ਨਹੀਂ ਸੀ ਆ ਰਹੀ। ਤੁਸੀਂ ਕਿਸ ਕਿਸਮ ਦੇ ਬੰਦੇ ਘੱਲੇ? ਤੋ ਇਹਦੇ ਵਿੱਚ ਚੰਦ ਗੱਲਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਤੁਹਾਡੀ। ਐਂਡ ਬੜਾ ਅਨਫੋਰਚੂਨੇਟ ਗੱਲ ਹੈ, ਕੈਪ ਸਿਨਹਾ ਸਾਹਿਬ।
ਕਹਿ ਰਹੇ ਨੇ 1582 ਕਰੋੜ ਰੁਪਇਆ ਸੀ ਸਾਡੇ ਕੋਲ। ਚਲੋ ਕੈਪ ਸਿਨਹਾ ਜੀ ਨੂੰ ਮੈਂ ਪੁੱਛ ਲੈਣਾ, 1582 ਤੇ ਤੁਹਾਡੇ ਕੋਲ ਪਿਆ ਹੀ ਹੈ ਨਾ ਜੀ, ਘੱਟੋ ਘੱਟ ਉਹ ਤੇ ਕੱਢੋ ਇਮੀਡੀਏਟਲੀ, ਉਹ ਰਿਲੀਜ਼ ਕਰੋ ਤੁਹਾਡੇ ਕੋਲ। ਤੁਸੀਂ ਪਹਿਲੀ ਕਿਸ਼ਤ ਜਿਹੜੀ ਹੈ ਤੁਸੀਂ ਰਿਲੀਜ਼ ਕਰੋ ਜਦੋਂ ਪ੍ਰਾਈਮ ਮਿਨਿਸਟਰ ਦੀ ਆ ਜਾਏਗੀ। ਦੇਖੋ, ਜੇ ਅਸੀਂ 20,000 ਨਾਲ ਵੀ 4 ਲੱਖ ਏਕੜ ਨੂੰ ਦੇਣੇ ਤੇ 800 ਕਰੋੜ ਰੁਪਇਆ ਚਾਹੀਦਾ, ਘੱਟੋ ਘੱਟ ਉਹ ਦਿਓ। ਅਗਲੀ ਕਿਸ਼ਤ ਆ ਜਾਏਗੀ ਤੇ 1200 ਹੋਰ ਦੇ ਦਿਓ। ਕਿਸਾਨਾਂ ਕੋਲ ਤੇ ਕੁਝ ਪਹੁੰਚੇ ਜੀ, ਕੋਈ ਰੀਹੈਬਿਲਿਟੇਸ਼ਨ ਦਾ ਕੰਮ ਉੱਥੇ ਸ਼ੁਰੂ ਕੀਤਾ ਜਾਏ। ਐਂਡ ਅਨਫੋਰਚੂਨੇਟ ਗੱਲ ਹੈ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਹੁਣ ਮੈਂ ਤੁਹਾਨੂੰ ਇਹਦੇ 'ਚ ਤੁਸੀਂ ਵੇਖੋ, ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਪੁੱਛਿਆ ਗਿਆ ਕਿ ਐਸਡੀਆਰਐਫ ਦੇ ਪੈਸੇ ਕਿੱਥੇ, 12,000 ਕਰੋੜ, ਫਾਈਨੈਂਸ ਮਿਨਿਸਟਰ ਕਹਿੰਦੇ ਸਾਡੇ ਕੋਲ ਇੱਕ ਦਮੜੀ ਵੀ ਉਹਦੇ ਚੋਂ ਹੈ ਨਹੀਂ। ਅਮਨ ਅਰੋੜਾ ਜੀ ਕਹਿੰਦੇ ਨੇ ਕਿ ਸਾਡੇ ਕੋਲ ਫੰਡ ਹੈ ਨੇ, ਬਟ ਉਹਦੀਆਂ ਸ਼ਰਤਾਂ ਇੰਨੀਆਂ ਲੱਗੀਆਂ ਨੇ, ਅਸੀਂ ਉਹ ਫੰਡ ਨਹੀਂ ਕੱਢ ਸਕਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਬਸਟੈਂਸ਼ੀਅਲ ਫੰਡਸ ਆਰ ਅਵੇਲੇਬਲ, ਤੇ ਸਾਡੇ ਕੋਲ ਪੈਸਿਆਂ ਦੀ ਕੋਈ ਕਮੀ ਹੈ ਨਹੀਂ। ਤੇ ਦੱਸੋ ਪੈਸੇ ਹੈ ਕਿੱਥੇ ਨੇ? ਤਿੰਨ ਬੰਦੇ, ਤਿੰਨ ਸਟੇਟਮੈਂਟਸ, ਪੰਜਾਬ ਨੂੰ ਵਿੱਚੋਂ ਕੁਝ ਵੀ ਨਹੀਂ ਲੱਭ ਰਿਹਾ ਜੀ। ਸੋ ਇਹ ਸਾਰੀ ਚੀਜ਼ ਜਿਹੜੀ ਹੈ, ਇਹ ਅਸੀਂ ਇਹਨਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਬਹੁਤ ਬੁਰੀ ਤਰ੍ਹਾਂ ਜਿਹੜਾ ਤਾਲਮੇਲ ਇਹ ਤਿੰਨੋਂ ਏਜੰਸੀਜ਼ ਦਾ ਆਪਸ 'ਚ ਨਹੀਂ ਰਿਹਾ। ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ ਪ੍ਰੈਡਿਕਟ ਕਰਦਾ ਰੇਨਫਾਲ ਨੂੰ, ਉਹਨੇ ਬਿਲਕੁਲ ਵਧੀਆ ਢੰਗ ਦੇ ਨਾਲ ਮਈ ਦੇ ਮਹੀਨੇ ਵਿੱਚ ਦੱਸ ਦਿੱਤਾ ਸੀ ਕਿ ਜੂਨ ਤੇ ਜੁਲਾਈ ਵਿੱਚ ਕਿੰਨੀ ਬਰਸਾਤ ਹੋਣੀ ਹੈ। ਉਸ ਤੋਂ ਬਾਅਦ ਜਿਹੜਾ ਸੈਂਟਰ ਦਾ ਵਾਟਰਸ ਕਮਿਸ਼ਨ ਹੈ, ਜਿਹੜਾ ਇਰੀਗੇਸ਼ਨ ਦਾ ਮਹਿਕਮਾ ਹੈ, ਉਹਦੇ ਨਾਲ ਜਿਹੜੇ ਡੈਮਜ਼ ਨੂੰ ਕੰਟਰੋਲ ਕਰਦੇ ਨੇ, ਉਹਦੇ ਨਾਲ ਤਾਲਮੇਲ ਰੱਖਣਾ ਚਾਹੀਦਾ ਸੀ ਚੀਫ ਮਿਨਿਸਟਰ ਨੂੰ, ਇਰੀਗੇਸ਼ਨ ਮਿਨਿਸਟਰ ਨੂੰ, ਚੀਫ ਸੈਕਟਰੀ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ। ਇਹਨਾਂ ਦਾ ਸੁਮੇਲ ਹੁੰਦਾ ਤਾਂ ਪੰਜਾਬ ਦਾ ਨੁਕਸਾਨ ਨਾ, ਕਿਉਂਕਿ ਇਹ ਚੀਜ਼ ਕੁਦਰਤੀ ਜ਼ਰੂਰ ਹੈ, but 80% man made, they should have been prepared. ਇਹ ਪਿਛਲੇ ਸਾਲ ਵੀ ਤੁਹਾਨੂੰ ਪਤਾ ਕਿੰਨਾ ਭਾਰੀ ਨੁਕਸਾਨ ਘੱਗਰ ਦਾ ਹੋਇਆ, ਇਸੇ ਗੱਲ ਕਾਰਨ ਮੈਂ ਸਵਾਲ ਕੀਤਾ ਸੀ। ਤੋ ਅੱਜ ਦੀ ਇਹ ਜਿਹੜੀ ਪ੍ਰੈਸ ਦੀ ਤੁਹਾਨੂੰ ਬੇਨਤੀ ਕਰਕੇ ਇੱਥੇ ਬੁਲਾਇਆ ਗਿਆ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਕਮੀ ਪੇਸ਼ੀ ਹੈ ਕਿ 45 ਦਿਨ ਦਾ ਤੁਸੀਂ ਟਾਈਮ ਦੇ ਦਿੱਤਾ ਹੈ, ਪੈਸੇ ਤੁਹਾਡੇ ਕੋਲ ਪਏ ਹੈ ਨੇ। ਤੁਸੀਂ 50,000 ਰੁਪਈਆ ਫੀ ਕਿੱਲੇ ਦਾ ਤੁਸੀਂ ਵੀ ਮੰਗ ਕੀਤੀ, ਅਸੀਂ ਵੀ ਮੰਗ ਕੀਤੀ ਹੈ। 20,000 ਤੇ ਮੈਂ ਮੰਗ ਕਰਾਂਗਾ ਇਮੀਡੀਏਟਲੀ ਰਿਲੀਜ਼ ਕਰੋ। 30 ਜਦਨ ਆ ਤੁਸੀਂ ਕਹਿੰਦੇ ਹੋ ਗਰਦਾਵਰੀਆਂ ਆਂਦੇ 15-20 ਦਿਨਾਂ 'ਚ ਹੋ ਜਾਣੀਆਂ ਨੇ, ਉਸ ਤੋਂ ਬਾਅਦ ਕਰੋ। ਲਾਈਵ ਸਟਾਕ ਦੇ ਵੀ ਪੈਸੇ ਦਿਓ, ਬਾਕੀ ਕੰਮ ਵੀ ਤੁਸੀਂ ਦੱਸੋ ਕੀ ਤੌਰ ਤਰੀਕਾ ਅਪਣਾਓਗੇ ਇਹਦੇ ਬਾਰੇ, ਪੰਜਾਬ ਜਾਣਨਾ ਚਾਹੁੰਦਾ। ਇੱਕ ਹਾਈ ਕੋਰਟ ਦੇ ਜੱਜ ਦੀ ਅਸੀਂ ਇਨਕੁਆਇਰੀ ਇਹ ਤੇ ਮੰਗਣਾ ਚਾਹੁੰਦੇ ਹਾਂ ਕਿ 250 ਕਰੋੜ ਜਿਹੜਾ ਛਕਿਆ ਗਿਆ, ਜਿਹੜਾ ਸਕੈਮ ਹੋਇਆ, ਜਿਹੜਾ ਖਾ ਪੀ ਗਏ ਨੇ, ਜਿਹੜਾ ਇਹ ਡਕਾਰ ਗਏ ਨੇ, ਤੇ 25,000 ਕਰੋੜ ਦਾ ਜਿਹੜਾ ਨੁਕਸਾਨ ਕਰਾਇਆ, ਉਹਦੇ ਵਾਸਤੇ ਰਿਸਪੌਂਸਿਬਲ ਕੌਣ?
ਮੇਰਾ ਸਿੱਧਾ ਦਾਅਵਾ ਹੈ ਉਹਦੇ ਵਾਸਤੇ ਡਾਇਰੈਕਟਲੀ ਭਗਵੰਤ ਮਾਨ, ਇਹਦਾ CMO, chief secretary, irrigation secretary ਤੇ ਮਿਨਿਸਟਰ ਜਿਹੜਾ ਗੋਇਲ ਸਾਹਿਬ ਜਿਹੜੇ ਨੇ, ਇਹ ਰਿਸਪੌਂਸਿਬਲ ਨੇ। ਇਹਨਾਂ ਦੇ ਉੱਤੇ ਕਾਰਵਾਈ ਹਰ ਹਾਲਤ 'ਚ ਹੋਣੀ ਚਾਹੀਦੀ। ਕ੍ਰਿਮੀਨਲ ਮੈਂ ਸਮਝਦਾ ਇਹਦੇ ਵਿੱਚ ਕਾਰਵਾਈ ਇਹਨਾਂ ਤੇ, ਇਹਨਾਂ ਲੋਕਾਂ ਤੇ ਹੋਣੀ ਚਾਹੀਦੀ। ਕਿਸੇ ਨੂੰ ਕੋਈ ਸਵਾਲ ਕਰਨਾ ਹੋਵੇ ਤਾਂ ਕਹਿਣ।
ਸਾਹਿਬ, ਬਰਿੰਦਰ ਗੋਇਲ ਇਹ ਗੱਲ ਕਹਿੰਦੇ ਨੇ, ਕਹਿੰਦੇ ਕਿ ਉਹ ਸਿੱਧਾ ਕਹਿੰਦੇ ਨੇ, ਕਹਿੰਦੇ ਬਾਜਵਾ ਸਾਹਿਬ ਮੇਰੇ ਨਾਲ ਟਾਈਮ ਮਿੱਥ ਲੈਣ, ਜੇ ਤੁਸੀਂ 200 250 ਕਰੋੜ ਕਹਿ ਰਹੇ ਹੋ, ਕਹਿੰਦੇ 276 ਕੇ 286 ਕਰੋੜ ਦੇ ਕਰੀਬ ਅਮਾਉਂਟ ਹੈ। ਕਹਿੰਦੇ ਮੈਂ ਤੁਹਾਨੂੰ ਇੱਕ ਇੱਕ ਪੈਸੇ ਦਾ ਹਿਸਾਬ ਦੇ ਦਿੰਦਾ, ਕਿੱਥੇ ਕਿੱਥੇ ਕਿੰਨਾ ਕਿੰਨਾ ਲੱਗਾ, ਉਹ ਕਹਿੰਦੇ ਸਾਰਾ ਹਿਸਾਬ ਦੇ ਦਿੰਦਾ ਔਰ ਦਿਖਾ ਕੇ ਆਉਣਾ ਕਹਿੰਦੇ ਹਰ ਇੱਕ ਜਗ੍ਹਾ। ਇਹ ਗੋਇਲ ਸਾਹਿਬ ਦੇ ਬਿਆਨ।
ਉਹਨਾਂ ਨੂੰ ਕਹੋ ਜੀ ਉਹ ਤੁਹਾਡਾ ਚੈਲੰਜ ਕਬੂਲ ਕਰਦੇ। ਆ ਮੇਰੀ ਗੱਲ ਸੁਣ ਲਓ, ਬਰਿੰਦਰ ਗੋਇਲ ਜੀ ਨੂੰ ਕਹੋ ਤੁਹਾਡਾ ਚੈਲੰਜ ਕਬੂਲ ਕਰਦੇ ਨੇ, ਔਨ ਗਰਾਊਂਡ ਚੱਲੋ ਤੇ ਕ੍ਰਿਸ਼ਨ ਕੁਮਾਰ ਨੂੰ ਵੀ ਨਾਲ ਹੀ ਲੈ ਲਓ ਤੇ ਪੰਜਾਬ ਵਾਲੇ ਲੋਕ ਜਿਹੜੇ ਨੇ ਹਿਸਾਬ ਕਿਤਾਬ ਮੌਕੇ ਤੇ ਲੈ ਲੈਣਗੇ। ਅਨਾਉਂਸ ਕਰੋ ਕਿੱਥੇ ਜਾਣਾ, ਮੈਂ ਇਹਨਾਂ ਦਾ ਚੈਲੰਜ ਕਬੂਲ ਨਾ। ਚੁਆਨੀ ਤੁਸੀਂ ਕਿਤੇ ਲਾਈ ਨਹੀਂ। ਕਪੂਰਥਲੇ ਦੇ ਸਾਰੇ ਪਿੰਡ ਡੁੱਬ ਗਏ। ਮੈਂ ਮਲਟੀ ਯੂਟਿਲਿਟੀ ਵਾਹੀਕਲ ਲੈ ਕੇ ਉੱਥੇ ਉਹਨਾਂ ਪਿੰਡਾਂ 'ਚ ਗਿਆ, 16 ਪਿੰਡਾਂ ਵਿੱਚ ਜਿੱਥੇ ਪਹੁੰਚਣ ਦਾ ਰਸਤਾ ਕੋਈ ਨਹੀਂ ਸੀ। ਤੁਸੀਂ ਇਹ ਕਸ਼ਤੀ 'ਚ ਚੜ੍ਹੇ ਹੋ, ਤੁਸੀਂ ਲੋਕਾਂ ਦੀ ਮਦਦ ਕੀ ਕਰਨੀ ਹੈ? ਤੁਹਾਡੇ ਇੱਕ ਮਿਨਿਸਟਰ ਨੇ ਆਪਣੇ ਫੇਸਬੁੱਕ ਤੇ ਗਲਤੀ ਨਾਲ ਉਹ ਮੈਸੇਜ, ਉਹ ਜਿਹੜਾ ਇਹਨਾਂ ਦੀ ਵੀਡੀਓ ਸੀ, ਅਪਲੋਡ ਕਰ ਲਈ। ਗੋਇਲ ਸਾਹਿਬ ਸਿੰਗਾਪੁਰ ਦੀ, ਸੌਰੀ, ਗੋਆ ਦੀ ਕਰੂਜ਼ ਦੀ ਗੱਲਾਂ ਕਰੀ ਜਾਂਦੇ ਨੇ। ਈਟੀਓ ਸਾਹਿਬ ਜਿਹੜੇ ਸਵੀਡਨ ਦੀ ਕਰੂਜ਼ ਦੀਆਂ ਗੱਲਾਂ ਕਰੀ ਜਾਂਦੇ ਨੇ। ਤੁਸੀਂ ਮੈਨੂੰ ਦੱਸੋ ਕਿੰਨੇ ਕੁ ਸਿੰਸੀਅਰ ਇਹ ਹੋ ਸਕਦੇ ਨੇ ਜੀ? ਲੋਕ ਡੁੱਬੇ ਪਏ ਨੇ, ਕਈਆਂ ਦੀਆਂ ਮੌਤਾਂ ਹੋ ਗਈਆਂ, ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਲੋਕਾਂ ਦੇ ਜਿਹੜੇ ਜਾਨਵਰ ਨੇ ਬਹਿ ਗਏ ਨੇ, ਘਰ ਡੁੱਬ ਗਏ, ਫਸਲਾਂ ਡੁੱਬ ਗਈਆਂ ਨੇ। ਇਹ ਉਹਨਾਂ ਦਾ ਪਤਾ ਲੈਣ ਵਾਸਤੇ ਕਸ਼ਤੀ 'ਚ ਜਾ ਰਹੇ ਨੇ। ਮੈਂ ਵੀ ਉੱਥੇ ਸੀ ਉਦੋਂ ਸੁਲਤਾਨਪੁਰ ਲੋਧੀ। ਇਹ ਕਸ਼ਤੀ 'ਚ ਜਾ ਰਹੇ ਨੇ। ਜੇ ਭੁੱਲਰ ਸਾਹਿਬ, ਲਾਲਜੀਤ ਸਿੰਘ ਭੁੱਲਰ ਆਪਣੇ ਫੇਸਬੁੱਕ ਤੇ ਅਪਲੋਡ ਨਾ ਕਰਦੇ ਤਾਂ ਅਸੀਂ ਸਮਝਣਾ ਸੀ ਪਤਾ ਨਹੀਂ ਕਿੰਨੇ ਵਿਚਾਰੇ ਗੰਭੀਰ ਨੇ, ਕਿੰਨਾ ਸੰਜੀਦਾ ਨੇ। ਇੱਕ ਬੰਦਾ ਉੱਥੇ ਪਾਣੀ ਦੇ, ਉਹ ਪਾਣੀ ਵੇਖ ਕੇ, ਲੋਕਾਂ ਨੂੰ ਡੁੱਬੇ ਪਾਣੀ ਨੂੰ ਵੇਖ ਕੇ ਉਹਨਾਂ ਨੂੰ ਪੈਸੀਫਿਕ ਓਸ਼ਨ ਯਾਦ ਆ ਗਈ, ਉਹਨਾਂ ਨੂੰ ਸਵੀਡਿਸ਼ ਕਰੂਜ਼ ਯਾਦ ਆ ਗਿਆ, ਨਾਲ ਕਹਿ ਰਹੇ ਨੇ ਕਿ ਉਸ ਕਰੂਜ਼ 'ਚ ਸਾਰਾ ਕੁਝ ਇਨ ਹਾਊਸ ਹੀ ਹੁੰਦਾ। ਤੁਸੀਂ ਸਮਝ ਹੀ ਗਏ ਹੋ। ਤੋ ਇਹਨਾਂ ਨੂੰ ਕੀ ਤੁਸੀਂ ਸੀਰੀਅਸਲੀ ਲੈ ਸਕਦੇ ਹੋ? ਮੈਂ ਓਪਨ ਚੈਲੰਜ ਇਹਦਾ ਕਬੂਲ ਕਰਨਾ ਜੀ ਬਰਿੰਦਰ ਗੋਇਲ ਦਾ। ਉਹਨੂੰ ਕਹੋ ਮੈਨੂੰ ਜਗ੍ਹਾ ਦੱਸ ਤੇ ਟਾਈਮ ਦੱਸ, ਮੈਂ ਆਣਾ, ਤੂੰ ਵੀ ਆ।
ਬਾਜਵਾ ਸਾਹਿਬ, ਹੁਣ ਤੱਕ ਸਰਕਾਰ ਵੱਲੋਂ ਮਹਿਜ਼ 71 ਕਰੋੜ ਰੁਪਏ ਜਾਰੀ ਕੀਤਾ ਗਿਆ 30 ਦਿਨਾਂ ਦੇ ਅੰਦਰ। ਸਰਕਾਰ ਕਹਿੰਦੀ ਕਿ 1600 ਕਰੋੜ ਘੱਟ ਹੈਗਾ, 12,000 ਕਰੋੜ ਦੀ ਗੱਲ ਹੋ ਰਹੀ ਹੈ। ਡੀਓ ਲੈਟਰ ਲਿਖ ਰਹੇ ਨੇ ਡੀਸੀ, ਜਿਨ੍ਹਾਂ ਨੂੰ ਜ਼ਰੂਰਤ ਹੈ ਪੈਸਿਆਂ ਦੀ, ਰਾਹਤ ਦੇਣ ਦੀ, ਉਹਨਾਂ ਨੂੰ ਪੈਸੇ ਜਾਰੀ ਨਹੀਂ ਕੀਤਾ। ਤੁਹਾਨੂੰ ਲੱਗਦਾ ਕਿ 71 ਕਰੋੜ ਰੁਪਇਆ ਸਫੀਸ਼ੀਐਂਟ ਆ, 100 ਕਰੋੜ ਰਿਜ਼ਰਵ ਰੱਖਣ ਦੀ ਗੱਲਬਾਤ ਮੁੱਖ ਮੰਤਰੀ ਨੇ ਕਹੀ?
ਦੇਖੋ, ਗੱਲ ਇਸ ਤਰ੍ਹਾਂ ਜੀ, ਇਮੀਡੀਏਟ ਲੋਕਾਂ ਨੂੰ ਰਿਲੀਫ ਦੀ ਲੋੜ ਹੈ। ਹੁਣ ਪਾਣੀ ਥੱਲੇ ਜਾ ਰਿਹਾ, ਪਾਣੀ ਥੱਲੇ ਜਾਣ ਤੋਂ ਬਾਅਦ ਜਾਨਵਰਾਂ ਦੀ ਵੀ ਬਿਮਾਰੀ ਸ਼ੁਰੂ ਹੋਣੀ ਹੈ, ਬੰਦਿਆਂ ਦੀ, ਬੱਚਿਆਂ ਦੀ ਬਿਮਾਰੀ ਵੀ ਸ਼ੁਰੂ ਹੋਣੀ ਹੈ, ਮੈਡੀਕਲ ਦੀ ਵੀ ਲੋੜ ਹੈ। ਘਰ ਅਗਲਿਆਂ ਦੇ ਢਹਿ ਗਏ ਨੇ, ਫਸਲਾਂ ਉਹਨਾਂ ਦੀਆਂ ਤਬਾਹ ਹੋ ਗਈਆਂ ਨੇ।
ਮਿੱਟੀ ਚੜ੍ਹ ਗਈ ਹੈ, ਭਲ ਚੜ੍ਹ ਗਈ ਹੈ, ਉਹਨਾਂ ਦੀ ਮਦਦ ਅਸੀਂ ਕਿਸ ਰੂਪ ਚ ਕਰਨੀ ਹੈ, there is no program. ਇਹ ਸਾਰਾ ਦਾ ਸਾਰਾ ਇਹਨਾਂ ਦੀ ਜਮਾਤ ਜਿਹੜੀ ਤੇ ਜਿੰਨੇ ਅਫਸਰ ਸੀ, ਫੋਟੋ ਆਫ ਤੇ ਹੀ ਲੱਗੇ ਸੀ। ਸਾਰਿਆਂ ਨੂੰ ਇਹ ਸੀ ਕਿ ਫੋਟੋ ਖਿਚਾ ਲਓ ਤੇ ਪ੍ਰਚਾਰ ਕਰਾ ਲਓ। ਤੁਸੀਂ ਵੇਖਿਆ ਹੀ ਹੈ ਉੱਥੇ ਕੀ ਹੋਇਆ। ਇੱਕ ਜਗ੍ਹਾ ਦੇ ਉੱਤੇ ਜਿੱਥੇ ਰੋ ਰਹੇ ਨੇ, ਉੱਥੋਂ ਪਤਾ ਲੱਗਾ ਬਾਅਦ ਚ ਫਿਰੋਜ਼ਪੁਰ ਚ ਉਹ ਲੇਡੀ ਜਿਹੜੀ ਸੀ ਕਲਿੱਪ ਵਾਲੀ, ਉਹ ਫਿਰੋਜ਼ਪੁਰ ਚ ਇਹਨਾਂ ਦੀ ਆਪਣੀ ਪਾਰਟੀ ਦੀ ਵਰਕਰ ਸੀ, ਉਹਨੂੰ ਤੇ ਉਹਦੇ ਹਸਬੰਡ ਨੂੰ ਸਪੈਸ਼ਲੀ ਲਿਆਇਆ ਗਿਆ ਬਕਾਇਦਾ ਤੌਰ। ਸੋ ਇਹ ਸੰਜੀਦਾ ਹੀ ਹੈ ਨਹੀਂ ਜੀ। ਇਹਨਾਂ ਦੇ ਹਰ ਐਮਐਲਏ, ਇਹਨਾਂ ਦਾ ਹਰ ਐਮਪੀ, ਇਹਨਾਂ ਦਾ ਹਰ ਮਿਨਿਸਟਰ ਜਿਹੜਾ ਗਿਆ, ਲੋਕਾਂ ਦੇ ਸੈਂਟੀਮੈਂਟ ਨਾਲ ਹੀ ਖੇਲਿਆ and they have played with the sentiment of Punjab. ਮੈਂ ਤੁਹਾਨੂੰ ਦੱਸ ਰਿਹਾ, ਇੱਕ 250 ਕਰੋੜ ਦੀ ਠੱਗੀ ਮਾਰਨ ਵਾਸਤੇ ਨਾ 25,000 ਕਰੋੜ ਦਾ ਪੰਜਾਬ ਦਾ ਨੁਕਸਾਨ ਕੀਤਾ। ਇਹਨਾਂ ਨੂੰ ਕਦੀ ਵੀ ਕੋਈ ਮਾਫ ਨਹੀਂ ਕਰੇਗਾ। ਤੁਸੀਂ ਵੇਖੋ, ਹੁਣ ਚੰਗੇ ਭਲੇ ਬਾਹਰ ਆ ਗਏ ਨੇ। ਇਹ ਦੂਜੇ ਲੀਡਰਾਂ ਤੇ ਦੱਸੀ ਜਾਂਦੇ ਸੀ ਇਹ ਕਾਂਗਰਸ ਚੋਂ ਆਇਆ, ਕਿਸੇ ਚੋਂ ਆਇਆ। ਚੀਫ ਮਿਨਿਸਟਰ ਸਾਹਿਬ, ਤੁਸੀਂ 34 ਚੋਂ ਆਏ ਹੋ, ਤੁਸੀਂ ਬਾਕੀ ਲੀਡਰਾਂ ਨੂੰ ਜੋ ਦੱਸੀ ਜਾਂਦੇ ਹੋ। ਤੁਸੀਂ ਤੇ ਸਾਰਿਆਂ ਨੂੰ ਪਹਿਲੇ ਰਾਮੂਵਾਲੀਏ ਦੀ ਜਮਾਤ ਵਿੱਚ ਸੀ ਲੋਕ ਭਲਾਈ, ਉਹਦੇ ਜੋ ਪੀਪਲ ਪਾਰਟੀ 'ਚ ਗਏ ਨੇ। ਪੀਪਲ ਨਹੀਂ, ਇੱਕ ਟਾਈਮ ਤੇ ਸੁਖਬੀਰ ਸਿੰਘ ਵੱਲ ਨਾਲ ਸਨ, ਪਹਿਲੇ ਅਕਾਲੀ ਦਲ ਤੋਂ ਆਰੰਭਿਆ ਇਹਨਾਂ ਨੇ ਕੰਮ ਜੀ, ਫੇਰ ਗਏ ਲੋਕ ਭਲਾਈ 'ਚ, ਲੋਕ ਭਲਾਈ ਤੋਂ ਪੀਪਲਜ਼ ਪਾਰਟੀ 'ਚ, ਪੀਪਲਜ਼ ਪਾਰਟੀ 'ਚੋਂ ਇਹਦੇ 'ਚ ਆਏ ਨੇ। ਇਹਦੇ ਚੋਂ ਗਾਂਹ ਕਿੱਥੇ ਜਾਣਾ, ਕੁਝ ਪਤਾ ਕਿਸੇ ਨੂੰ ਨਹੀਂ ਜੀ। ਆ ਕਦੇ ਸੁਣਾਓ, ਇਹਨਾਂ ਦੇ ਦਰਸ਼ਨ ਕਰਾਓ ਜੀ, ਪਹਿਲੇ ਕੀ ਕੀ ਵਾਅਦੇ ਕਰਦੇ ਰਹੇ ਨੇ। ਆ ਥੋੜਾ ਸੁਣਾਓ ਇਹਨਾਂ ਨੂੰ, ਆ ਪ੍ਰੈਸ ਵੀ ਸੁਣ ਲੈ।
ਕੋਈ ਏਦਾਂ ਦਾ ਫਸਲਾਂ ਦਾ ਨੁਕਸਾਨ ਹੋਵੇ, ਰੱਬ ਨਾ ਕਰੇ ਕੋਈ ਏਦਾਂ ਦਾ ਫਸਲਾਂ ਦਾ ਨੁਕਸਾਨ ਹੋਵੇ, ਅਗਲੀ ਵਾਰ ਤੋਂ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਬਾਕੀ ਸਭ ਬਾਅਦ ਚ ਹੁੰਦਾ ਰਹੂਗਾ, ਜਿਵੇਂ ਦਿੱਲੀ ਦੇ ਵਿੱਚ ਹੁੰਦਾ ਹੈ, ਅਰਵਿੰਦ ਕੇਜਰੀਵਾਲ ਦੀ ਸਰਕਾਰ ਕਰਦੀ ਹੈ। ਪਹਿਲਾਂ 20,000 ਏਕੜ ਦਾ ਉਹ ਪੈਸੇ ਦੇ ਦਿੰਦੇ ਆ।
ਉਹੀ ਅਸੀਂ
ਲਓ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਫਿਰ ਦੇਖਾਂਗੇ, ਆਪਣੀ ਕਬੀਲਦਾਰੀ ਚਲਾਓ। ਇੱਥੇ ਵੀ ਕਰਾਂਗੇ ਇਸ ਤਰ੍ਹਾਂ ਦੇ ਸਿਸਟਮ, ਰੱਬ ਨਾ ਕਰੇ।
ਅਗਲਾ ਆ 20,000 ਵਾਲੀ ਡਿਮਾਂਡ ਤੇ ਸੀ, ਉਹ ਜਿਹੜੀ ਇਹਨਾਂ ਦੀ ਸੀ ਉਹੀ ਰੱਖੀ।
ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ।
ਵਾਹ ਵਾਹ।
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ।
ਵਾਹ ਵਾਹ ਜੀ, ਵਾਹ ਫੁੱਫੜ ਜੀ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ
ਦੇਣੇ ਹੁੰਦੇ ਨੇ।
ਬਾਜਵਾ ਸਾਹਿਬ, ਬਾਜਵਾ ਸਾਹਿਬ।